ਹਾਂਜੀ।
ਆਹ ਕਰਨ ਡਈ ਆ? ਛੱਡ ਇਹਨੂੰ ਰਾਮ, ਮੇਰੀ ਗੱਲ ਸੁਣ।
ਕੀ ਹੋ ਗਿਆ ਤੁਹਾਨੂੰ?
ਹੋਇਆ ਕੁੱਖ ਨਹੀਂ ਮੈਨੂੰ। ਆ ਤੂੰ ਕੀ ਪੰਗੇ ਲੈਣੀ ਨਹੀਂ, ਲੱਤਾਂ ਅੜਾਉਂਦੀ ਨਹੀਂ ਹਰੇਕ ਕੰਮ ਦੇ ਵਿੱਚ? ਤੇਰੀ ਆਦਤ ਹੈ ਨਾ ਤੇਰੀ।
ਕੀ ਕੀਤਾ ਮੈਂ? ਕੀ ਹੋਇਆ ਤੁਹਾਨੂੰ?
ਉਹ ਤੈਨੂੰ ਪਤਾ ਸਾਰਾ ਕੁਝ, ਐਵੇਂ ਜਾਣ ਜੀ ਬਣਦੀ ਨਹੀਂ, ਨਹੀਂ ਜਾਣ ਜਾਣ ਕੇ ਹੀ।
ਲੈ।
ਲੈ ਲੂ ਨਹੀਂ, ਸਿੱਧੀ ਜਿਹੀ ਗੱਲ ਮੇਰੀ ਸੁਣ। ਜੇ ਉਹ ਕੁੜੀ ਦੇ ਪੇਕੇ ਵਾਲੇ ਕੋਲ ਲੈ ਕੇ ਆਉਂਦੇ ਸਾਰਾ ਕੁਝ, ਤੈਨੂੰ ਕੀ ਪ੍ਰੋਬਲਮ ਹੈ? ਕੋਈ ਪ੍ਰੋਬਲਮ? ਤੇਰੇ ਢਿੱਡ ਪੀੜ ਹੁੰਦੀ ਹੈ?
ਅੱਛਾ।
ਹਾਂ।
ਤੁਹਾਡੇ ਕੰਨ 'ਚ ਪਾਤੇ ਵਾਲੇ ਉਹਨਾਂ ਨੇ। ਲੱਗ ਗਿਆ ਪਤਾ ਇਹ ਚੀਜ਼ਾਂ ਦਾ? ਇਹਦਾ ਮਤਲਬ ਆ ਤੁਹਾਡੀ ਸਾਰਿਆਂ ਦੇ ਅੰਦਰੇ ਅੰਦਰ ਰਲੀ ਭੁਗਤ ਆ।
ਕੀ ਰਲੀ ਭੁਗਤ ਆ?
ਤੁਹਾਨੂੰ ਦੱਸਣ ਦਾ ਕੀ ਮਤਲਬ ਸੀ? ਕਿਹਨੇ ਦੱਸਿਆ ਤੁਹਾਨੂੰ?
ਮੈਨੂੰ ਕਿਸੇ ਨੇ ਵੀ ਦੱਸਿਆ ਹੋਵੇ, ਪਹਿਲਾਂ ਮੈਨੂੰ ਤੂੰ ਦੱਸ, ਤੈਨੂੰ ਕੀ ਪ੍ਰੋਬਲਮ ਹੈ?
ਮੈਨੂੰ ਹੈਗੀ ਆ।
ਕੀ ਪ੍ਰੋਬਲਮ ਦੱਸ?
ਮੇਰੇ ਭਰਾ ਭਰਜਾਈ ਆ।
ਕੀ ਭਰਾ
ਮੇਰੀ ਉੱਥੇ ਭੂਆ ਵਾ, ਮੇਰੀ ਉੱਥੇ ਚਾਚੀ ਆ, ਮੈਨੂੰ ਪਤਾ ਉਹ।
ਤੇਰੀ ਭੂਆ ਲੈ ਕੇ ਆਉਂਦੀ ਆ, ਕੁੜੀ ਦੀ ਮਾਂ ਲੈ ਕੇ ਆਉਂਦੀ, ਖੁਸ਼ੀ ਨਾਲ ਲੈ ਕੇ ਆਉਂਦੀ, ਸਾਰਾ ਕੁਝ ਕਰਦੀ ਆ, ਤੈਨੂੰ ਕੀ ਵਿੱਚ ਲੱਤ ਅੜਾਉਂਦੀ? ਮੇਰੀ ਗੱਲ ਸੁਣ, ਸਿਆਣੀ ਬਣ, ਕਿਉਂ ਬੁਰੀ ਬਣਦੀ ਆ? ਤੈਨੂੰ ਕੋਈ ਰੋਕਦੇ ਘਰੋਂ? ਕਿੰਨਾ ਪਿਆਰ ਨਾਲ ਤੈਨੂੰ ਰੱਖਦੇ, ਬੱਚਾ ਤੂੰ ਚੁੱਕੀ ਫਿਰਦੀ ਆ, ਕੋਈ ਕਹਿੰਦੇ ਤੈਨੂੰ ਕੁਛ? ਕੋਈ ਕਹਿੰਦੇ ਤੈਨੂੰ?
ਤੁਸੀਂ ਉਹਨਾਂ ਦਾ ਸੋਚਦੇ ਜੇ, ਨਾ ਮੰਮੀ ਜੀ ਸੋਚਦੇ ਆ, ਨਾ ਸਾਹਿਲ ਸੋਚਦਾ ਤੇ ਨਾ ਸਿਮਰਤ ਸੋਚਣ ਡਈ ਆ। ਇਸ ਕਰਕੇ ਮੈਂ ਸੋਚਦੀ, ਮੈਂ ਉਹਨੂੰ ਮਨਾ ਕੀਤਾ, ਪਰ ਉਹ ਕੁੜੀ ਮੇਰੇ ਕਹਿਣੇ ਤੋਂ ਬਾਹਰ ਹੋ ਗਈ ਆ।
ਮੇਰੀ ਗੱਲ ਸੁਣ, ਕੁੜੀ ਨੂੰ ਕੋਈ ਪਰਵਾਹ ਨਹੀਂ, ਉਹਦੇ ਭਰਾ ਨੂੰ ਕੋਈ ਪਰਵਾਹ ਨਹੀਂ, ਉਹਦੀ ਮਾਂ ਨੂੰ ਕੋਈ ਪਰਵਾਹ ਨਹੀਂ, ਤੂੰ ਕਿਉਂ ਸੋਚੀ ਜਾਂਦੀ? ਮੈਨੂੰ ਸਮਝ ਨਹੀਂ ਆਉਂਦੀ ਗੱਲ।
ਨਹੀਂ, ਪਰਵਾਹ ਤੁਹਾਨੂੰ ਇੱਥੇ ਆਣ ਕੇ ਦੱਸਣ, ਤੁਹਾਡੇ ਗਾੜੀ ਆਣ ਕੇ ਰੋਣ, ਗੜਗੜਾ ਕੇ ਕਹਿਣ ਵੀ ਸਾਡੇ ਕੋਲ ਹੈ ਨਹੀਂ ਕੁਝ। ਕਦੀ ਕੋਈ ਧੀ ਵਾਲਾ ਇਦਾਂ ਕਹਿੰਦਾ ਵਾ? ਹਰ ਧੀ ਵਾਲਾ ਔਖਾ ਹੋਵੇ, ਸੌਖਾ ਹੋਵੇ, ਡਿਮਾਂਡਾਂ ਪੂਰੀਆਂ ਕਰਦੇ ਨੇ ਸਹੁਰੇ ਵਾਲਿਆਂ ਦੀ। ਉਹਨਾਂ ਨੂੰ ਇਹ ਹੁੰਦਾ ਵੀ ਸਾਡੀ ਧੀ ਨੂੰ ਕੋਈ ਗੱਲ ਨਾ ਕਰੇ। ਉਹ ਕੀ ਕਹਿਣ ਤੁਹਾਨੂੰ? ਸ਼ਰਮ ਇੱਥੋਂ ਦੇ ਲੋਕਾਂ ਨੂੰ ਹੋਣੀ ਚਾਹੀਦੀ ਹੈ।
ਉਹ ਸਾਨੂੰ ਸ਼ਰਮ ਆ, ਮੂੰਹ ਸੰਭਾਲ ਕੇ ਗੱਲ ਕਰ, ਮੇਰੀ ਗੱਲ ਸੁਣ ਸਿੱਧੀ ਜਿਹੀ। ਅਸੀਂ ਏਡੇ ਬੇਸ਼ਰਮ ਨਹੀਂ ਹੈਗੇ, ਨਾਲੇ ਨਾ ਹੀ ਮੂੰਹ ਮੰਗਣ ਦੇ ਕੁਛ।
ਰਣਜੀਤ।
ਆਪਣੇ ਕੋਲੋਂ ਲੈ ਕੇ ਆਉਂਦੇ ਆ।
ਮੇਰੀ ਗੱਲ ਸੁਣ ਲਓ, ਜੇ ਤੁਸੀਂ ਸਹੀ ਹੁੰਦੇ ਨਾ ਤੇ ਤੁਸੀਂ ਉਹਨਾਂ ਦੇ ਦੁਆਲੇ ਹੁੰਦੇ ਵੀ ਸ਼ੰਮੀ ਨੇ ਬਿਲਕੁਲ ਸਹੀ ਕਿਹਾ ਵਾ।
ਕੀ ਸਹੀ ਕਿਹਾ?
ਪਰ ਤੁਸੀਂ ਆਣ ਕੇ ਉਲਟਾ ਮੇਰੇ ਦੁਆਲੇ ਹੋਣ ਡੇ ਜੇ ਇੱਧਰ, ਇਹ ਵੇਖ ਲਓ।
ਤੂੰ ਬੁਰੀ ਬਣਦੀ ਐ ਜਾਣ ਜਾਣ ਕੇ, ਮੈਂ ਤੈਨੂੰ 20 ਵਾਰੀ ਕਹਿ ਦਾਂ, ਠੀਕ ਹੈ ਨਾ? ਤੂੰ ਨਾ ਲੱਤਾਂ ਅੜਾ, ਨਾ ਲੱਤਾਂ ਅੜਾ। ਜੋ ਤੇਰੇ ਕੋਲ ਲੈ ਕੇ ਆਉਣਗੇ, ਤੂੰ ਕਹਿ ਦੀਂ ਜਾ ਕੇ, ਜਾਂ ਮੈਂ ਤੈਨੂੰ ਇੱਕ ਵਾਰੀ ਵੀ ਕਹਿ ਦੂੰਗਾ ਨਾ ਵੀ ਜਾ ਕਿਉਂ ਮੰਗਵਾਉਂਦੇ ਆ, ਕਿਉਂ ਏਦਾਂ ਕਰਦੀ ਤੂੰ?
ਰਣਜੀਤ, ਮੈਨੂੰ ਤੇ ਇਸ ਗੱਲ ਦੀ ਹੈਰਾਨਗੀ ਹੋਣ ਡਈ ਹੈ ਕਿ ਇਹ ਸਾਰੀਆਂ ਗੱਲਾਂ ਤੁਸੀਂ ਕਹਿਣ ਡੇ ਹੋ। ਤੁਹਾਡੀ ਸੋਚ ਤੇ ਇੰਨੀ ਉੱਚੀ ਸੀ। ਮੈਂ ਤੇ ਉਹ ਰਣਜੀਤ ਨੂੰ ਜਾਣਦੀ ਸੀ ਜਿਹਦੀ ਸੋਚ ਸਾਰੀ ਦੁਨੀਆ ਤੋਂ ਪਰੇ ਸੀ। ਉਹ ਕਦੀ ਕਿਸੇ ਤੇ ਬਰਡਨ ਪਾ ਕੇ ਨਹੀਂ ਖੁਸ਼। ਮੈਨੂੰ ਪਸੰਦ ਕੀਤਾ ਸੀ ਉਹਨੇ, ਨਾ ਮੇਰੀਆਂ ਚੀਜ਼ਾਂ ਨੂੰ ਪਿਆਰ ਕੀਤਾ, ਨਾ ਉਹਨੇ ਇਹ ਵੇਖਿਆ ਕਿ ਇਹਨੂੰ ਦਿੱਤਾ ਲਿਆ ਕੀ ਹੈ ਕਿਸੇ ਨੇ। ਤੇ ਅੱਜ ਤੁਸੀਂ ਕਿਸੇ ਹੋਰ ਹਿਸਾਬ ਨਾਲ ਬੋਲਣ ਡਏ ਹੋ, ਅੱਜ ਤੁਸੀਂ ਉਹਨਾਂ ਦੀ ਸਪੋਰਟ ਕਰਨ ਡਏ ਹੋ।
ਉਹ ਭੋਲੀਏ, ਨਾ ਮੈਂ ਉਹਨਾਂ ਦੀ ਸਪੋਰਟ ਕਰਨ ਡਿਆ ਤੇ ਨਾ ਮੈਂ ਇਹਨਾਂ ਦੀ ਕਰਨ ਡਿਆ ਵਾਂ। ਮੈਂ ਤੈਨੂੰ ਕਹਿਣ ਡਿਆ, ਤੂੰ ਨਾ ਬੁਰੀ ਬਣ ਵਿੱਚ।
ਜੇ ਕੁੜੀ ਦੀ ਮਾਂ ਖੁਸ਼ ਆ, ਜੇ ਕੁੜੀ ਖੁਸ਼ ਆ, ਤੂੰ ਵਿੱਚ ਕਿਉਂ ਕਰਦੀ ਏਦਾਂ? ਮੈਂ ਤੈਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰਦਿਆਂ, ਮੈਂ ਤੈਨੂੰ ਫਿਰ ਵੀ ਕਹਿਣ ਦਿਆਂ, ਨਾਲੇ ਮੇਰਾ ਫਰਜ਼ ਹੈ ਤੈਨੂੰ ਸਮਝਾਉਣਾ, ਸਿੱਧੀ ਜੀ ਗੱਲ ਹੈ। ਤੂੰ ਨਾ ਏਦਾਂ ਕਰ।
ਜਿੱਦਾਂ ਮੈਨੂੰ ਤੁਸੀਂ ਸਮਝਾਉਣ ਡੇ ਜੇ ਨਾ, ਇਦਾਂ ਹੀ ਮੈਂ ਉਹਨਾਂ ਨੂੰ ਸਮਝਾਇਆ ਵਾ।
ਹਾਂ। ਕੀ ਸਮਝਾਇਆ ਵਾ?
ਪਰ ਉਹਨਾਂ ਦੇ ਖਾਨੇ 'ਚ ਗੱਲ ਨਹੀਂ ਪਈ।
ਨਹੀਂ ਨਾ ਪਈ ਤੇ ਕਿਉਂ ਵਿੱਚ ਜਾ ਜਾ ਲੱਤਾਂ ਅੜਾਉਣੀ ਆ, ਕੰਧ ਨਾਲ ਸਿਰ ਮਾਰਨੀ ਆ?
ਠੀਕ ਹੈ ਠੀਕ।
ਜੋ ਗੱਲ ਆਪਣੇ ਤੇ ਆਊਗੀ ਨਾ, ਫਿਰ ਸਮਝਾਣੀ ਤੇ ਸਮਝ ਵੀ ਜਾਵਾਂਗੇ। ਪਰ ਜਿੱਥੇ ਤੇਰੀ ਚੱਲਣੀ ਨਹੀਂ ਆ, ਉੱਥੇ ਜਾ ਜਾ ਕੇ ਲੱਤਾਂ ਅੜਾਉਣ ਦਾ ਕੋਈ ਫਾਇਦਾ ਨਹੀਂ ਤੈਨੂੰ। ਹੋਣ ਦੇ ਜੋ ਹੁੰਦਾ ਵਾ, ਤੇ ਗਾਂਹ ਤੋਂ ਮੈਨੂੰ ਸ਼ਿਕਾਇਤ ਨਾ ਮਿਲੇ। ਤੇ ਜੇ ਸ਼ਿਕਾਇਤ ਮਿਲ ਗਈ ਨਾ, ਤਰੀਕੇ ਫਿਰ ਮੈਨੂੰ ਤੋਂ ਹੋਰ ਵੀ ਬੜੇ ਹੈਗੇ, ਦੱਸਾਂ ਤੈਨੂੰ ਮੈਂ। ਜੋ ਮਰਜ਼ੀ ਸਮਝ, ਭਾਵੇਂ ਧਮਕੀ ਸਮਝ, ਭਾਵੇਂ ਮੇਰਾ ਪਿਆਰ ਨਾਲ ਮੈਸੇਜ ਸਮਝ। ਸਮਝ ਗਈ ਨਾ?
ਲੈ, ਬਾਤ ਤੇ ਉਹਨਾਂ ਦੇ ਵੀ ਕੰਨ 'ਚ ਵਾਲੀ, ਆਣ ਕੇ ਮੇਰੇ ਦੁਆਲੇ ਹੋ ਗਏ। ਕੋਈ ਗੱਲ ਨੂੰ ਸਮਝਦਾ ਹੀ ਨਹੀਂ ਪਿਆ। ਕਮ ਸੋ ਕਮ ਤੁਸੀਂ ਤੇ ਮੇਰੀ ਗੱਲ ਨੂੰ ਸਮਝੋ ਕਿ ਮੈਂ ਕੀ ਕਹਿਣ ਡਈ ਹਾਂ। ਜੇ ਇਹ ਹੀ ਮੇਰੇ ਨਾਲ ਖੜੇ ਹੋਣ ਤੇ ਸਾਰੇ ਸਮਝ ਜਾਣ। ਇਹ ਵੀ ਪਤਾ ਨਹੀਂ ਅੱਜ ਕੱਲ੍ਹ ਉਹਨਾਂ ਦੀ ਬੋਲੀ ਬੋਲਣ ਲੱਗ ਪਏ। ਕਦੀ ਨਹੀਂ ਇਹਨਾਂ ਨੇ ਇਦਾਂ ਗੱਲ ਕੀਤੀ ਮੇਰੇ ਨਾਲ। ਆਖੇ ਮੈਨੂੰ ਸਮਝਾਉਣ ਦਾ ਤਰੀਕਾ ਪਤਾ ਵਾ, ਨਾ ਸਮਝੇਗੀ ਤੇ। ਪਤਾ ਨਹੀਂ ਘਰ 'ਚ ਬਣਨ ਕੀ ਡਿਆ ਹੈ। ਮੇਰੀ ਸਮਝ ਤੋਂ ਬਾਹਰ ਹੋ ਗਿਆ ਸਾਰਾ ਕੁਝ। ਮੈਂ ਨਹੀਂ ਟੋਕਦੀ ਸਾਰਾ।
ਹੈਲੋ, ਹੋਰ ਕੀ ਹਾਲ ਆ ਵੀਰੇ? ਹਾਂ, ਪਛਾਣ ਲਿਆ? ਹਾਂ, ਮੈਂ ਲੱਕੀ ਬੋਲਦਾ। ਹਾਂ ਹਾਂ, ਠੀਕ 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 ਆ। ਉਹ ਯਾਰ, ਹਾਂ, ਤੈਨੂੰ ਯਾਦ ਇਸ ਕਰਕੇ ਕੀਤਾ ਵਾ, ਮੈਨੂੰ ਨਾ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਸੀ। ਤੇ ਜੇ ਥੋੜ੍ਹੀ ਜਿਹੀ, ਹਾਂ, ਇਹੋ ਹੀ ਕਹਿਣ ਲੱਗਾ ਵਾਂ, ਜੇ ਥੋੜ੍ਹੇ ਜਿਹੇ ਪੈਸੇ ਦੇ ਦੇ ਯਾਰ। ਦਰਅਸਲ ਨਾ ਥੋੜ੍ਹਾ ਜਿਹਾ ਨਾ ਖਰਚਾ ਵਾ, ਤਾਂ ਕਰਕੇ ਮੈਂ ਤੈਨੂੰ ਕਹਿਣ ਡਿਆ ਵਾਂ। ਚਲੋ ਭਾਵੇਂ, ਹਾਂ, 50,000 ਹੀ ਕਰ ਦੇ। ਤੇ ਤੈਨੂੰ ਮੈਂ ਮਹੀਨੇ ਡੇਢ ਮਹੀਨੇ ਤੱਕ ਦੇ ਦਾਂਗਾ। ਚਲੋ ਠੀਕ ਆ। ਵੇਖ ਲਾ, ਇੱਕ ਅੱਧੇ ਦਿਨ ਤੱਕ ਦੇ ਦੇ, ਜ਼ਿਆਦਾ ਟਾਈਮ ਨਹੀਂ ਮੰਗਦਾ ਤੇਰੇ ਕੋਲ। ਨਹੀਂ, ਚੱਲ ਠੀਕ ਆ ਫਿਰ, ਮੈਂ ਕੋਈ ਨਾ ਹੋਰ ਕਿਸੇ ਕੋਲ ਪਤਾ ਕਰ ਲੈਂਦਾ।
ਇੱਧਰ ਬੈਠੇ ਜੇ?
ਉਹ ਯਾਰ, ਟੈਨਸ਼ਨ ਪਈ ਆ ਮੈਨੂੰ ਯਾਰ।
ਕਾਹਦੀ?
ਟੈਨਸ਼ਨ ਮੈਨੂੰ ਇਹ ਪਈ ਆ ਯਾਰ, ਪੈਸਿਆਂ ਦਾ ਇੰਤਜ਼ਾਮ ਨਹੀਂ ਹੋਣ ਡਿਆ। ਤੈਨੂੰ ਪਤਾ ਨਾ ਮੰਮੀ ਮਾਮੇ ਵੱਲ ਚਲ ਤੇ ਗਈ ਆ, ਪਰ ਉਹਨੇ ਆਪਣੀ ਜਿੱਦ ਪੁਗਾ ਕੇ ਛੱਡਣੀ ਆ।
ਜਿੱਦ ਤੇ ਚਲੋ ਪੁਗਾ ਕੇ ਛੱਡਣੀ ਆ। ਵੈਸੇ ਮੰਮਾ ਨੂੰ ਕਿਹਾ ਸੀ ਨਾ ਵੀ ਮਾਮੇ ਦੀ ਥੋੜ੍ਹੀ ਮਦਦ ਲੈ ਲਓ, ਕੀ ਪਤਾ ਗੱਲ ਕਰ ਦੇਣ। ਥੋੜ੍ਹਾ ਜਿਹਾ ਵੇਟ ਕਰ ਲਓ, ਸ਼ਾਇਦ ਉਹ ਪੈਸੇ ਦਾ ਅਰੇਂਜਮੈਂਟ ਕਰਕੇ ਹੀ ਆਉਣ।
ਪੈਸਿਆਂ ਦਾ ਸੀਮਾ ਮੰਮੀ ਨੇ ਕਿੱਥੇ ਕਰਨਾ ਅਰੇਂਜਮੈਂਟ? ਤੈਨੂੰ ਪਤਾ ਤਾਂ ਹੈਗਾ ਮਾਮੇ ਸ਼ੁਰੂ ਤੋਂ ਨਹੀਂ ਪੱਲਾ ਫੜਾਇਆ ਤੇ ਹੁਣ ਕਿੱਥੇ ਪੈਸੇ ਦਾ ਪੱਲਾ ਫੜਾਉਣਾ ਉਹਨਾਂ ਨੇ।
ਚਲੋ ਛੱਡੋ, ਪੈਸਿਆਂ ਦਾ ਨਾ ਬਾਅਦ ਚੋਂ ਕਰ ਲਿਓ ਅਰੇਂਜਮੈਂਟ। ਤੁਸੀਂ ਨਾ ਮੈਨੂੰ ਸ਼ੰਮੀ ਵੱਲ ਛੱਡ ਕੇ ਆਇਓ, ਮੈਂ ਤਿਆਰ ਹੋਈ ਆ।
ਸ਼ੰਮੀ ਵੱਲ?
ਹਾਂ।
ਸ਼ੰਮੀ ਵੱਲ ਕੀ ਕਰਨ ਜਾਣਾ ਹੁਣ?
ਪਤਾ ਨਹੀਂ, ਉਹ ਸ਼ੰਮੀ ਹੁਣਾਂ ਦਾ ਫੋਨ ਆਇਆ, ਜਾਣਾ ਉਹਨਾਂ ਨੇ ਕਿਤੇ ਤੇ ਕਹਿੰਦੇ ਸਿਮਰਤ ਕੋ ਭਾਬੀ ਤੁਸੀਂ ਰਹੋ ਆ ਕੇ।
ਮੇਰੀ ਸੁਣ ਗੱਲ, ਤੂੰ ਸ਼ੰਮੀ ਦੇ ਕਹਿਣ ਤੇ ਨਾ ਜਾ, ਉਹਦੀ ਸੱਸ ਨੂੰ ਫੋਨ ਕਰ।
ਹਾਏ ਹਾਏ, ਸ਼ੰਮੀ ਨੇ ਫੋਨ ਕੀਤਾ, ਸੱਸ ਨੇ ਬਾਅਦ ਚੋਂ ਗੱਲ ਕੀਤੀ, ਕਹਿੰਦੀ ਮੈਨੂੰ ਇਹਨਾਂ ਗੱਲ ਕਰਾ, ਮੈਂ ਕਹਿ ਦਿੰਦੀ ਆ ਵੀ ਸੀਮਾ ਹੁਣੇ ਆ ਜਾ, ਲੱਕੀ ਨਾਲ ਦੁਕਾਨ ਤੇ ਜਾਣਾ ਤੇ ਛੱਡ ਜਾਂਦਾ ਜਾਂਦੇ ਜਾਂਦੇ।
ਤੇ ਸ਼ੰਮੀ ਤੇ ਘਰੇ ਹੀ ਆ।
ਸ਼ਾਇਦ ਸ਼ੰਮੀ ਨੇ ਵੀ ਜਾਣਾ, ਤੇ ਜੇ ਇਕੱਲੀ ਘਰੇ ਹੋਏਗੀ, ਉਹਨੇ ਰਸੋਈ ਪਾਣੀ ਦਾ ਕਰਨਾ ਕਿ ਉਹ ਬੱਚੇ ਲਾਗੇ ਰਹਿਣਾ? ਇੱਕ ਜਣਾ ਤੇ ਦੋ ਜਣੇ ਤੇ ਉਹਦੇ ਕੋਲ ਹੋਣੇ ਚਾਹੀਦੇ ਆ ਨਾ।
ਅੱਛਾ ਅੱਛਾ, ਸ਼ੰਮੀ ਤੇ ਉਹਦੀ ਸੱਸ ਜਾਂਦੀਆਂ ਦੋਵੇਂ ਜਣੀਆਂ।
ਮੈਨੂੰ ਨਹੀਂ ਪਤਾ ਸਾਹਿਲ ਚੱਲਾ ਏ ਕਿ ਕੌਣ ਚੱਲਾ ਵਾ, ਹੁਣ ਜਾ ਕੇ ਪਤਾ ਲੱਗੇਗਾ। ਤੇ ਚਲੋ, ਕਹਿੰਦੇ ਤੁਸੀਂ ਆ ਜਾਓ।
ਸੀਮਾ, ਜੇ ਪੈਸਿਆਂ ਦਾ ਇੰਤਜ਼ਾਮ ਨਾ ਹੋਇਆ ਫਿਰ ਕੀ ਕਰਾਂਗੇ ਆਪਾਂ?
ਕੋਈ ਨਹੀਂ, ਅਜੇ ਟਾਈਮ ਹੈਗਾ ਵਾ, ਹੋ ਜਾਏਗਾ ਇੰਤਜ਼ਾਮ।
ਮੈਨੂੰ ਬੜੀ ਟੈਨਸ਼ਨ ਲੱਗੀ ਪਈ ਆ, ਕੋਈ ਪੱਲਾ ਨਹੀਂ ਫੜਾਉਣ ਡਿਆ। ਅੱਗੇ ਮੈਂ ਫੋਨ ਕੀਤਾ ਤੇ ਉਹਨੇ ਨਾ ਕਰਤੀ।
ਪੱਲਾ ਕੀ ਫੜਾਉਣਾ ਵਾ? ਪਹਿਲਾਂ ਤੁਸੀਂ ਇੰਨਾ ਕਰਜ਼ਾ ਚੁੱਕਿਆ ਜੀ, ਪਹਿਲੇ ਤੇ ਅਜੇ ਤਾਰੇ ਨਹੀਂ ਗਏ ਤੇ ਅੱਗੋਂ ਫੇਰ ਆਪਾਂ ਤਿਆਰੀ ਕਰਨ ਦੇ ਆ, ਪੈਸੇ ਮੰਗਣ ਦੇ ਆ।
ਤੇ ਮੈਂ ਇਹੋ ਹੀ ਸੋਚਣ ਡਿਆ ਸੀ ਵੀ ਕਰਜ਼ਾ ਨਾ ਹੀ ਚੁੱਕਾਂ, ਇੱਧਰ ਉੱਧਰੋਂ ਫੜ ਕੇ ਤੇ ਸਾਰ ਲਾਂ। ਤੇ ਮੈਂ ਤੇ ਮੰਮੀ ਨੂੰ ਕਿਹਾ ਵਾ ਵੀ ਚਾਂਦੀ ਦੀਆਂ ਪਾਇਲਾਂ ਪਾ ਦਾਂਗੇ, ਸਭ ਤੋਂ ਵਧੀਆ।
ਚਲੋ ਕੋਈ ਨਹੀਂ, ਵੇਖਾਂਗੇ, ਟਾਈਮ ਆ ਲੈਣ ਦੋ। ਅਜੇ ਉਹਨਾਂ ਨੇ ਕਿਹੜਾ ਡੇਟ ਫਿਕਸ ਕਰ ਲਈ ਧੀਮਾਨ ਦੀ। ਜਦੋਂ ਕਰਨਗੇ ਉਦੋਂ ਵੇਖਾਂਗੇ, ਭਾਵੇਂ ਕਰਨ ਭਾਵੇਂ ਨਾ ਕਰਨ, ਨਾਨਕਿਆਂ ਨੇ ਤੇ ਜਾਣਾ ਹੀ ਜਾਣਾ ਜਮਨੀ ਲੈ ਕੇ, ਤੇ ਉਹ ਤੇ ਸਾਨੂੰ ਕਰਨਾ ਹੀ ਪੈਣਾ।
ਨਹੀਂ, ਉਹ ਤੇ ਜਾਣਾ ਹੀ ਪੈਣਾ ਵਾ, ਉਹ ਤੇ ਕਰਨਾ ਹੀ ਪੈਣਾ ਵਾ, ਪਰ ਇਹ ਆ ਵੀ ਮੰਮੀ ਨਾ ਜਿੱਦ ਕਰਨ ਲੱਗ ਪੈਣ, ਨਹੀਂ ਤੁਸੀਂ ਚੈਨੀ ਬਣਾਉਣੀ ਹੀ ਬਣਾਉਣੀ ਆ। ਤੈਨੂੰ ਪਤਾ ਨਾ ਮੰਮੀ ਸਿਮਰਤ ਤੇ ਹੋਰ ਤੇ ਸਾਡੇ ਮੂੰਹ ਤੇ ਹੋਰ ਹੁੰਦੀ ਆ।
ਚਲੋ ਕੋਈ ਨਹੀਂ, ਵੇਖ ਲੈਂਦੇ ਆ। ਆਓ, ਹੁਣ ਮੈਨੂੰ ਫੇਰ ਫੋਨ ਆ ਜਾਣਾ, ਤੁਸੀਂ ਇੱਥੇ ਸੋਚੀ ਜਾਂਦੇ, ਇੱਥੇ ਬੈਠੇ ਪੈਸੇ ਥੋੜੀ ਤੁਹਾਨੂੰ ਮਿਲ ਜਾਣੇ ਹੁਣ।
ਚੱਲ ਫਿਰ ਮੈਂ ਛੱਡ ਆਉਂਦਾ ਵਾਂ।
ਛੱਡ ਨਹੀਂ ਹੁੰਦਾ, ਉਧਰੋਂ ਦੁਕਾਨ ਤੇ ਨਿਕਲੋ, ਜਿਹੜੀ ਚਾਬੀ ਚੁੱਬੀ ਫੜੋ ਆਪਣੀ ਦੁਕਾਨ ਦੀ।
ਆਹ ਚੱਲ ਇਸ ਤਰ੍ਹਾਂ ਕਰ ਲੈਂਦਾ ਵਾਂ।
ਉਧਰ ਹੀ ਛੱਡ ਆਇਆ, ਇੱਥੇ ਬੈਠੇ ਸੋਚਣਾ ਥੋੜੀ ਤੁਸੀਂ।
ਚਾਬੀ ਹੈਗੀ ਮੇਰੀ ਜੇਬ 'ਚ।
ਚਲੋ ਆ ਜਾਓ ਫਿਰ।
ਚੱਲ ਮੈਂ ਆਉਣ ਲੱਗਾ ਵਾਂ।
ਫੋਨ ਨਾ ਕਰਨ ਲੱਗ ਪਏ, ਮੈਂ ਆਵਾਜ਼ ਨਾ ਮਾਰਾਂ ਹੁਣ।
ਨਹੀਂ ਨਹੀਂ, ਫੋਨ ਨਹੀਂ ਕਰਨ ਲੱਗਾ। ਸ਼ਦੈਣੇ, ਤੈਨੂੰ ਕੀ ਪਤਾ ਮੇਰੇ ਸਿਰ ਤੇ ਕਿੰਨਾ ਬੋਝ ਹੈਗਾ ਵਾ, ਕਿੰਨੀ ਵੱਡੀ ਟੈਨਸ਼ਨ ਆ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੇਰੀ ਟੈਨਸ਼ਨ ਲੱਥਣੀ ਕਿਸ ਤਰ੍ਹਾਂ ਵਾ। ਤੂੰ ਤੇ ਬੜੀ ਛੇਤੀ ਅਰਮਾਨ ਨਾਲ ਕਹਿ ਤਾ ਵੀ ਮੰਮੀ ਮਦਦ ਕਰ ਲੈਣਗੇ, ਮਾਮਿਆਂ ਕੋਲ ਪੈਸੇ ਲੈ ਆਉਣਗੇ। ਪਰ ਉਹ ਆ ਗਿਆ, ਬਸ ਆ ਗਿਆ ਯਾਰ, ਚੱਲ।
ਉਹ ਆ ਜਾਓ, ਆ ਜਾਓ। ਆ ਜਾਓ। ਹੁਣ ਜਾਓ, ਚਾਬੀ ਰਹਿਣ ਤੇ ਲੱਗੀ।
ਯਾਰ, ਮੈਂ ਇੱਥੋਂ ਤੱਕ ਤੇ ਆਏ ਆ ਤੇ ਮੈਂ ਸਾਹਿਲ ਨੂੰ ਮਿਲ ਕੇ ਜਾਵਾਂ। ਮੈਨੂੰ ਨਾ ਇੱਕ ਗੱਲ ਬੜੀ ਖੜਕਣ ਦੀ ਆ।
ਉਹ ਉਧਰ ਵਾਲੀ ਗੱਲ?
ਹਾਂ, ਉਦਣ ਵਾਲੀ ਗੱਲ ਖੜਕਣ ਦੀ ਆ। ਸਾਹਿਲ ਨੇ ਸਾਰਾ ਕੁਝ ਆਪਣੇ ਮੂੰਹੋਂ ਮੰਗਿਆ, ਮੈਨੂੰ ਯਕੀਨ ਜਿਹਾ ਨਹੀਂ ਹੋਣ ਡਿਆ।
ਮੇਰੀ ਗੱਲ ਸੁਣੋ, ਹੁਣ ਨਹੀਂ ਗੱਲ ਕਰਨੀ, ਉਦੋਂ ਗੱਲ ਕਰਿਓ ਜਦੋਂ ਮੰਮਾ ਨਾਲ ਹੋਣਗੇ। ਐਵੇਂ ਦੀ ਗੱਲਾਂ ਕਰਨ ਬਹਿ ਜਾਂਦੇ ਜੇ।
ਉਹ ਨਹੀਂ ਯਾਰ, ਇੱਕ ਵਾਰੀ ਪੁੱਛਣਾ ਤੇ ਮੇਰਾ ਬਣਦਾ ਨਾ ਵੀ ਵੇਖ ਨਾ ਮੇਰੀ ਭੈਣ ਨੂੰ ਤੰਗ ਕਰਦਾ ਵਾ।
ਗੁੱਸਾ ਕਰੇਗਾ। ਹੁਣ ਕੀ ਪਤਾ ਕਿਤੇ ਜਾਣਾ, ਤੁਸੀਂ ਉਹਨਾਂ ਘਰ ਕਲੇਸ਼ ਪਾਉਣ ਆਏ ਜੇ? ਪਹਿਲਾਂ ਮੈਨੂੰ ਦੱਸੋ ਕਿ ਛੱਡਣ ਆਏ ਜੇ ਮੈਨੂੰ?
ਉਹ ਯਾਰ, ਕਲੇਸ਼ ਕਾਹਦਾ ਪੈ ਜਾਣਾ ਵਾ? ਇੱਕ ਸਸਤੀ ਤੌਰ ਤੇ ਗੱਲ ਕਰਨੀ ਆ ਸਾਹਿਲ ਨਾਲ, ਇਹੋ ਪੁੱਛਣਾ ਵਾ ਵੀ ਯਾਰ ਜੇ ਤੈਨੂੰ ਕੋਈ ਵੀ ਚੀਜ਼ ਚਾਹੀਦੀ, ਤੂੰ ਮੇਰੇ ਨਾਲ ਗੱਲ ਕਰ, ਤੂੰ ਮੇਰੀ ਭੈਣ ਨੂੰ ਕਿਉਂ ਤੰਗ ਕਰਦਾ ਵਾ?
ਆਰਾਮ ਨਾਲ ਪੁੱਛਿਓ। ਜੇ ਹੁਣ ਤੁਸੀਂ ਪੁੱਛਣਾ ਹੀ ਹੈ ਜ਼ਰੂਰੀ, ਤੁਸੀਂ ਧਾਰ ਕੇ ਆਏ ਹੋ ਵੀ ਮੈਨੂੰ ਨਹੀਂ ਪਤਾ ਵੀ ਤੁਹਾਡੇ ਮਨ 'ਚ ਇਹ ਗੱਲ ਚੱਲਣ ਦੀ, ਮੈਂ ਤਾਂ ਆਪੇ ਆ ਜਾਣਾ ਸੀ ਫਿਰ।
ਹੁਣ ਵੇਖ ਨਾ। ਹੁਣ ਵੇਖ, ਇੱਕ ਚੈਨੀ ਮੰਗਣ ਦਿਆ, ਉਹ ਵੀ ਕਹਿੰਦਾ ਚੈਨੀ ਵੱਡੀ ਲਿਆਓ ਜਿਹੜੀ ਮੈਂ ਆਪ ਪਾ ਲਾਂ। ਉਦਣ ਆਪਾਂ ਇੰਨਾ ਖਰਚਾ ਕਰਕੇ ਗਏ ਆ, ਅੱਜ ਨੂੰ ਚੈਨੀ ਮੰਗੀ ਆ, ਕੱਲ ਨੂੰ ਹੋਰ ਕੁਛ ਮੰਗੂਗਾ। ਤੇ ਪੁੱਛਣਾ ਬਣਦਾ ਮੇਰਾ, ਤੇ ਨਾਲੇ ਮੈਂ ਕੁੜੀਆਂ ਨੂੰ ਮਿਲ ਜੂੰਗਾ।
ਚਲੋ ਆਓ।
ਠੀਕ ਆ ਨਾ?
ਕੁੜੀਆਂ ਨੂੰ ਤਾਂ ਜਿਹੜਾ ਤੁਸੀਂ ਮਿਲਣਾ ਹੀ ਮਿਲਣਾ, ਤੁਸੀਂ ਗੱਲ ਕਰਨੀ ਹੈ, ਮੈਨੂੰ ਪਤਾ ਵਾ।
ਉਹ ਯਾਰ ਸਿਮਰਤ ਨੇ ਕਹਿਣਾ ਵੀਰਾ ਬਾਹਰੋਂ ਬਾਹਰ ਚਲ ਗਿਆ। ਉਹਨੇ ਇਸੇ ਕਰਕੇ ਕਹਿਣਾ ਸ਼ੰਮੀ ਘਰ ਨਹੀਂ ਗਈ ਤੇ ਤਾਂ ਕਰਕੇ ਵੀਰਾ ਚਲ ਗਿਆ ਬਾਹਰੋਂ ਬਾਹਰ। ਤੈਨੂੰ ਪਤਾ ਉਹ ਤੇ ਸਰਦੀ ਆ।
ਗੇਟ ਖੁੱਲਾ ਹੀ ਆ।
ਆਹੋ, ਚੱਲ ਆ ਜਾ।
ਨੀ ਮੇਰੀ ਪੁੱਤੋਈ, ਨੀ ਮੇਰੀ ਪੁੱਤੋਈ, ਨੀ ਮੇਰੀ ਬੱਬੋਈ। ਆਏ ਨੀ ਮੇਰੀ ਛੋਨੋ ਜੀ ਦੇ ਛੋ ਜਰਾ ਜੀ ਹੁਣ। ਆਏ ਮਾਮਾ ਜੀ ਨੀ ਕਿਤੇ ਛੋ ਚੱਲੀ ਆ ਨੀ ਹੁਣ ਕਿਤੇ, ਨੀ ਕਿਤੇ ਛੋ ਚੱਲੀ ਆ ਨੀ ਕਿਤੇ, ਨੀ ਕਿਤੇ ਰੌਣਕਾਂ ਹੀ ਲਾਤੀਆਂ ਨੀ ਸਾਡੇ ਘਰ, ਕਿਤੇ ਰੌਣਕਾਂ ਹੀ ਆ ਗਈਆਂ। ਹੈਂ, ਨੀ ਕਿਤੇ ਰੌਣਕਾਂ ਹੀ ਆ ਗਈਆਂ ਨੀ ਮੇਰੇ ਪੁੱਪੋ ਜਿਹਾ। ਮੇਰੇ ਬੁੱਬੋ। ਹਾਏ, ਬੜਾ ਬਾਲ ਆਉਂਦਾ ਈ ਮੈਨੂੰ ਆਦੀ ਨਿੱਕੋ ਜੀ ਤੇ ਕਿਤੇ, ਕਿਤੇ ਬੜਾ ਹੀ ਬਾਲ ਆਉਂਦਾ ਵੀ ਕਿਤੇ ਡੱਡੋ ਜੀ ਤੇ। ਹੈਂ, ਆ ਕਿਤੇ ਰੌਣਕਾਂ ਹੀ ਲੱਗ ਗਈਆਂ ਨੀ, ਕਿਤੇ ਰੌਣਕਾਂ ਹੀ ਲੱਗ ਗਈਆਂ ਨੀ ਮੇਰੇ ਘਰ, ਕਿਤੇ ਰੌਣਕਾਂ ਹੀ ਆ ਗਈਆਂ ਨੀ। ਆ ਮੇਰੀ ਸੋਨੋ ਨੀ ਕਿਤੇ। ਕਿੱਥੇ ਗਈ ਸੀ ਮੰਮਾ? ਮੰਮਾ ਕਿੱਥੇ ਗਈ ਸੀ? ਆਪਣੇ ਬੱਬੂ ਨੂੰ ਪਾਊਡਰ ਪਾਤਾ, ਨਹਾਈ ਨਹਾਈ ਕਰਾਤੀ। ਹੈ, ਹੁਣ ਉਗੂ ਪੀਣਾ ਮੰਮਾ ਦਾ ਤੇ ਸੋ ਜਾਣਾ, ਚੰਗਾ ਪੁੱਤ? ਹਾਂ।
ਦੀਦੀ।
ਆ ਗਈ ਸਿਮਰਤ?
ਹਾਂਜੀ, ਆ ਲਿਆਓ ਸੁਖਮਨ ਨੂੰ ਫੜਾ ਦਿਓ।
ਮੇਰੀ ਗੱਲ ਸੁਣ, ਮੈਂ ਨਾ ਇਹਨੂੰ ਨਵਾ ਧਵਾ ਦਿੱਤਾ ਈ, ਪਾਊਡਰ ਪਾਤਾ ਈ, ਹੈ, ਤੇ ਹੁਣ ਇਹਨੇ ਸੌਣਾ ਈ ਮੇਰੇ ਪੁੱਤੋ ਜੀ ਨੇ, ਤੇ ਇਹਨੂੰ ਬਹਿ ਕੇ ਤੇ ਸਵਾ ਦੇ।
ਦੀਦੀ, ਤੁਸੀਂ ਕਿਉਂ ਨਵਾਇਆ? ਮੈਂ ਆਪੇ ਤੇ ਨਵਾ ਦੇਣਾ ਸੀ। ਨਾਲੇ ਇਹ ਕਿਹੜਾ ਹੈਗੀ ਆ ਜ਼ਿਆਦੀਆਂ ਗਰਮੀ ਆ, ਤੁਹਾਨੂੰ ਪਤਾ ਤੇ ਕਿ ਛੋਟੀ ਹੈਗੀ ਆ। ਜ਼ਰੂਰੀ ਥੋੜੀ ਪਰ ਰੋਜ਼ ਹੀ ਨਵਾਈ ਜਾਣਾ, ਇੱਕ ਦਿਨ ਛੱਡ ਕੇ ਨਵਾਈਦਾ ਵਾ।
ਨਹੀਂ ਨਹੀਂ ਸਿਮਰਤ, ਬੜੀ ਗਰਮੀ ਪੈਣ ਡਈ ਆ ਬਾਊ, ਪਸੀਨੇ ਨਾਲ ਭਰੀ ਪਈ ਸੀ। ਨਾਲੇ ਤੈਨੂੰ ਪਤਾ ਬੱਤੀ ਵੀ ਬੰਦ ਆ ਸਵੇਰ ਦੀ। ਮੈਂ ਤੇ ਤਾਂ ਕਰਕੇ ਮੈਂ ਠੰਡੇ ਪਾਣੀ 'ਚ ਥੋੜਾ ਨਵਾਇਆ ਵਾ। ਮੈਂ ਪਹਿਲੇ ਕੋਸਾ ਕੀਤਾ ਪਾਣੀ, ਕੋਸਾ ਕੋਸਾ ਕਰਕੇ ਨਾ ਤੇ ਸਾਬਣ ਥੋੜਾ ਥੋੜਾ ਲਾ ਕੇ ਤੇ ਇਹਨੂੰ ਬੜਾ ਸੋਹਣਾ ਨਵਾ ਕੇ ਤੇ ਪਾਊਡਰ ਪਾਤਾ। ਪਤਾ ਕੀ ਆ ਸਿਮਰਤ, ਨਵਾਉਣ ਨਾਲ ਬੱਚਾ ਥੋੜਾ ਜਿਹਾ ਫਰੈਸ਼ ਹੋ ਜਾਂਦਾ ਵਾ, ਵਧੀਆ ਲੱਗਦਾ। ਵੇਖੀ ਹੁਣ ਇਹਨੇ ਨੀਂਦ ਭਰ ਕੇ ਸੌਂ ਜਾਣਾ 2-3 ਘੰਟੇ। ਲੈ ਫੜ ਸਮਾ ਇਹਨੂੰ।
ਉਹਨੂੰ ਆਉਣੀ ਨੀਂਦ, ਲਿਆਓ ਫੜਾਓ, ਤੁਸੀਂ ਚਲੋ ਜਾ ਕੰਮ ਕਰੋ ਕੋਈ। ਲਿਆਓ।
ਲੈ ਫੜ। ਲੈ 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 ਮੇਰੀ ਬੁੱਬੋ ਨੂੰ।
ਮੈਂ ਜਾ।
ਲੈ ਬਹਿ ਜਾ, ਬਹਿ ਜਾ ਸਿਮਰਤ, ਬਹਿ ਜਾ। ਲੈ ਸਮਾ ਦੇ ਇਹਨੂੰ ਫਿਰ। ਮੈਂ ਫੇਰ ਆਉਂਗਾ, ਮੈਂ ਆਪਣੀ ਪੁੱਤੋ ਕੋ ਫੇਰ ਆਉਂਗਾ, ਕਿਤੇ ਫੇਰ ਆਉਂਗਾ ਮੈਂ ਆਪਣੀ ਡੱਡੋ ਕੋ, ਮੈਂ ਕਿਤੇ ਮਾਮਾ ਕਰ ਲਾ। ਹਾਏ ਹਾਏ ਹਾਏ, ਵੇਖਿਆ ਮੇਰੇ ਵੱਲ ਵੇਂਦੀ ਆ। ਇਹਨੀ ਮੇਰੀ ਪਾਟੋ ਮੇਰੇ ਵੱਲ ਵੇਂਦੀ ਆ। ਆਂਦੀ ਮੰਮਾ ਮੈਨੂੰ ਚੁੱਕ ਲਾ, ਤਾਈ ਮੰਮਾ ਮੈਨੂੰ ਚੁੱਕ ਲਾ। ਹਾਏ ਨੀ ਹੱਸਦੀ ਕਿਤੇ ਬੁੱਬੋ, ਨੀ ਕਿਤੇ ਬੁੱਬੋ। ਬਾਏ ਬਾਏ ਸੁਖਮਨ।
ਕਿੱਦਾਂ ਮੈਂ ਸੁਖਮਨ ਸੁਖਮਨ ਕਰਦੀ ਫਿਰਦੀ ਆ। ਬਸ ਬੰਦਾ ਪੁੱਛੇ ਇਹਨਾਂ ਨੂੰ, ਅਰੇ ਛੋਟੀ ਹੈਗੀ ਆ, ਮੈਂ ਇੱਕ ਦਿਨ ਛੱਡ ਕੇ ਨਵਾਉਣਾ ਹੁੰਦਾ, ਰੋਜ਼ ਉਹਨੂੰ ਨਵਾ ਧਵਾ ਕੇ ਤੇ ਆਪਣੇ ਹੱਥੀਂ ਰੱਖ ਲੈਂਦੀ ਆ। ਜੇ ਬਾਈ ਚਾਂਸ ਇਹਨੂੰ ਹੱਥਾਂ ਦੀ ਉਹਦੀ ਆਦਤ ਪੈ ਗਈ ਤੇ ਫਿਰ ਆ ਮਾੜਾ ਜਿਹਾ ਮੰਮੀ ਉਰਾ ਪਰਾਂ ਹੁੰਦੇ ਨਾ, ਇਹਨੂੰ ਤੇ ਬਸ ਹੁੰਦਾ ਕਿ ਬਸ ਆਸੇ ਪਾਸੇ ਹੋਏ ਤੇ ਮੈਂ ਉਸੇ ਵੇਲੇ ਜਾ ਕੇ ਸੁਖਮਨ ਨੂੰ ਚੁੱਕਾਂ। ਇਹਦੇ ਬਹਾਨਾ ਲੱਭਦੇ ਆ, ਮੈਨੂੰ ਤੇ ਇਹ ਕਿਤੇ ਨੂੰ ਹੱਥ ਦੇ ਆਦਤ ਨਾ ਪੈ ਜੇ। ਚੱਲ ਸੁੱਖ, ਸੋਣਾ ਹੁਣ ਪੁੱਤ ਨੇ ਮੇਰੇ ਨੇ ਸੋਣਾ ਹੈ। ਬੱਚਾ ਮੇਰਾ ਤੇ ਚੁੱਕੀ ਆਪ ਫਿਰਦੀ ਆ। ਮੈਨੂੰ ਤੇ ਇਹ ਕਿ ਤੇਰੇ ਹੱਥਾਂ ਦੀ ਕਿਤੇ ਆਦਤ ਨਾ ਪੈ ਜੇ, ਇਹ ਕੰਮ ਤੇ ਨਹੀਂ ਮੈਂ ਕਦੀ ਦਾ ਹੋਣ ਦੇਣਾ। ਚਲੋ ਹੁਣ ਸੁੱਖੋ ਸੌ ਜਾਈਏ ਆਪਾਂ। ਸੋਣਾ ਵਾ ਨਾ ਮੰਮਾ ਨਾਲ? ਚਲੋ ਜੀ, ਮੇਰੇ ਪੁੱਤ ਨੇ ਸੋਣਾ ਵਾ, ਲੰਮੇ ਪੈ ਗਏ। ਸੌਂ ਜਾਈਏ, ਸੌਂ ਜਾਈਏ ਆਪਾਂ, ਸੌਂ ਜਾਈਏ। ਸੋਣਾ ਨਾ ਆਪਾਂ, ਸੌਂ ਜਾ ਹੁਣ ਤੂੰ ਚੰਗਾ। ਨਹਾਈ ਧਾਈ ਤੇ ਹੁਣ ਤੂੰ ਕਰ ਹੀ ਲਈ, ਨਹੀਂ ਤੇ ਮੰਮਾ ਨੇ ਤੈਨੂੰ ਨਵਾਉਣਾ ਸੀ ਹਨਾ। ਆਹੋ, ਤਾਈ ਜੀ ਤੇਰੀ ਨਵਾ ਕੇ ਤੈਨੂੰ ਚਲ ਜਾਂਦੀ ਆ, ਮੰਮਾ ਦੇ ਹੱਥੀਂ ਨੀ ਤੂੰ ਨਹਾਉਣਾ। ਨਾ ਨਹਾਇਆ ਕਰ, ਤੈਨੂੰ ਨੀ ਪਤਾ ਲੱਗਦਾ? ਆਹੋ, ਮੰਮਾ ਨੇ ਨਵਾਇਆ ਕਰਨਾ ਤੈਨੂੰ। ਨਾਲੇ ਤਾਈ ਆਪਣੀ ਕੋਲ ਨਾ ਜ਼ਿਆਦਾ ਰਿਹਾ ਨਾ ਕਰ, ਉਹਨਾਂ ਨੇ ਖੁਸ਼ ਬਣਾਇਆ ਕਰ, ਚੰਗਾ। ਹਾਂਜੀ, ਚੱਲ ਸੌਂ ਜਾ ਸੋਨੇ, ਸੌਂ ਜਾ। ਬਸ ਬਸ, ਸੌਂ ਜਾ ਹੁਣ, ਹੁਣ ਤੈਨੂੰ ਖੇਡਣ ਦੀ ਪੈ ਗਈ ਆ। ਹਾਂਜੀ, ਚੱਲ ਤੂੰ ਖੇਡ ਲੈ। ਆਏ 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 ਆਏ। ਹਾਂਜੀ।
ਹਾਂਜੀ ਮੰਮੀ।
ਪੁੱਤ, ਕੋਈ ਰੋਟੀ ਪਾਣੀ ਦੇ ਦੇ, ਅੱਜ ਨਹੀਂ ਹੜਤਾਲ ਅੱਜ।
ਮੰਮੀ, ਬਣਾਉਣ ਲੱਗੀ ਆ ਬਸ। ਉਹ ਨਾ ਸੁਖਮਨ ਨੂੰ ਨਵਾਉਣ ਧਵਾਉਣ ਲੱਗ ਪਈ ਸੀ ਤੇ ਹੁਣ ਮੈਂ ਸਿਮਰਤ ਨੂੰ ਫੜਾ ਆਈ ਪਾਊਡਰ ਪੂਡਰ ਪਾ ਕੇ, ਮੈਂ ਕਿਹਾ ਦੁੱਧ ਪਿਆ ਕੇ ਨਾ ਸਵਾ ਦੇ ਇਹਨੂੰ।
ਰੋਟੀ ਬਣਾ, ਮੈਨੂੰ ਭੁੱਖ ਲੱਗੀ ਹੈ, ਛੇਤੀ ਕਰ।
ਹਾਂਜੀ। ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਬਸ ਵਧੀਆ, ਤੁਸੀਂ ਸੁਣਾਓ, ਠੀਕ ਆ ਵੀਰ ਜੀ?
ਹਾਂ, ਠੀਕ ਹੈ ਸ਼ਮੀ, ਠੀਕ ਹੈ।
ਮੈਂ ਫੋਨ ਆਇਆ ਤੇ ਚਲੋ ਹੋ ਕੇ ਆਵਾਂ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਗੁਰੂ ਭਲਾ ਕਰੇ।
ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਹਿ ਜਾਓ, ਮੈਂ ਪਾਣੀ ਤਾਂ ਨਹੀਂ ਲਿਆਵਾਂ।
ਠੀਕ ਹੈ।
ਇੱਥੇ ਬਹਿ ਜਾਓ, ਚੇਅਰ ਲਿਆਓ।
ਕੋਈ ਨਹੀਂ, ਕੋਈ ਨਹੀਂ, ਬੈਠ ਜਾਂਦੇ ਆ।
ਉਹ ਕੀ ਕਰਦੀ ਗੁੜੀਆ?
ਉਹ ਅੰਦਰ ਸੌਣ ਡਈ ਜੇ ਸਿਮਰਤ।
ਅੱਛਾ, ਨਹੀਂ ਨਹਾਤਾ ਉਹਨੇ?
ਹਾਂ, ਨਵਾਇਆ ਅੱਜ ਸ਼ੰਮੀ ਨੇ ਤੇ ਉਹ ਸੌਣ ਡਈ, ਸੌਣ ਗਿਆ ਹੀ, ਸੌਣ ਡਈ ਤੇ ਅੰਦਰ ਲੈ ਕੇ ਚਲੀ ਗਈ ਘਰੇ।
ਉਹ ਸੁਖਮਨ ਦੇ ਮਾਮੂ ਆ ਗਏ, ਚਲੀਏ ਆਪਾਂ ਬਾਹਰ? ਚਲੋ ਚਲੋ, ਮਾਮੂ ਨੂੰ ਮਿਲ ਕੇ ਆਉਂਦੇ ਆ। ਪਹਿਲਾਂ ਨਾਲ ਹੀ ਹਾਸਾ ਆ ਗਿਆ ਕਿ ਮਾਮੂ ਆ ਗਏ ਸੁਖਮਨ ਦੇ। ਚਲੋ ਚਲੀਏ। ਓਏ ਬੁੱਬੋ, ਚੁੱਪ ਚੁੱਪ, ਰੋਣਾ ਨਹੀਂ। ਚਲੋ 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 ਚਲੋ, ਸੁਖਮਨ ਦੇ ਮਾਮੂ ਆ ਗਏ, ਆਪਾਂ ਮਿਲਦੇ ਜਾ ਕੇ ਮਾਮੂ। ਚਲੀਏ, ਚਲ।
ਹੋਰ ਮਾਸੀ ਜੀ ਸੁਣਾਓ।
ਬਹੁਤ ਵਧੀਆ। ਲੱਗ ਗਿਆ ਸੁਖਮਨ ਨੂੰ
ਸਤਿ ਸ਼੍ਰੀ
ਸਤਿ ਸ਼੍ਰੀ
ਪਤਾ ਵੀ
ਅਕਾਲ।
ਅਕਾਲ, ਕੀ ਹਾਲ ਆ?
ਮਾਮੂ ਆ ਗਿਆ।
ਹਾਂਜੀ, ਵਧੀਆ।
ਸੁਖਮਨ।
ਸੁਖਮਨ ਮਾਮੂ।
ਏ
ਕੀ ਹਾਲ ਹੈ ਸਿਮਰਤ?
ਸਤਿ ਸ਼੍ਰੀ ਅਕਾਲ ਭਾਬੀ।
ਨਹੀਂ ਨਹੀਂ ਕੀਤੀ ਅੱਜ।
ਸਤਿ ਸ਼੍ਰੀ ਅਕਾਲ। ਲਿਆ ਮੈਨੂੰ।
ਹੈਂ?
ਲਓ ਫੜੋ।
ਈ।
ਓਏ।
ਸੁੱਤੀ ਹੈ ਨਹੀਂ ਅਜੇ ਤੱਕ, ਨਹਾ ਕੇ ਤੇ ਖੇਡਣ ਡਈ ਆ।
ਹੈਂ? ਮਾਮੂ ਵੱਲ ਵੇਖੀ।
ਆ ਲਓ ਭਾਬੀ, ਪਾਣੀ ਪੀ ਲਓ।
ਨਹੀਂ, ਮੈਂ ਨਹੀਂ ਪੀਣਾ, ਮੈਂ ਹੁਣੇ ਪੀ ਕੇ ਆਈ ਹਾਂ, ਮੈਨੂੰ ਨਹੀਂ ਲੱਗੀ ਪਿਆਸ। ਮੌਸਮ ਥੋੜਾ ਚੇਂਜ ਹੋ ਗਿਆ ਨਾ।
ਆਪਾਂ ਨਿੰਬੂ ਵਾਲਾ ਜੇ ਪੀ ਲਓ।
ਨਹੀਂ ਨਹੀਂ, ਮੈਂ ਨਹੀਂ ਪੀਣਾ।
ਨਾ ਸੁੱਤੀ ਨਹੀਂ ਤੁਸੀਂ, ਨੀਨੀ ਨਹੀਂ ਕਰਨੀ ਅੱਜ?
ਨਹਾਈਆਂ ਨਹੀਂ ਹੋਣੀ ਨਹੀਂ ਅੱਜ।
ਨਹਾਈਆਂ ਕੀਤੀਆਂ ਤੇ ਸੌਂ ਜਾਓ ਹੁਣ।
ਸਿਮਰਤ, ਸਾਹਿਲ ਕਿੱਥੇ ਹੈਗਾ?
ਹਾਂਜੀ, ਸਾਹਿਲ ਇੱਥੇ ਹੋਣੇ, ਬਾਹਰ ਹੋਣੇ।
ਮਾਸੀ ਜੀ, ਤੁਸੀਂ ਕਿਤੇ ਜਾਣਾ ਸੀ? ਫੋਨ ਕੀਤਾ ਸੀ, ਮੈਨੂੰ ਸੱਦਿਆ ਸੀ।
ਆਹੋ ਪੁੱਤ, ਮੈਂ ਨਾ ਸਾਹਿਲ ਨਾਲ ਥੋੜਾ ਜਿਹਾ ਬਾਹਰ ਜਾਣਾ ਕੰਮ।
ਅੱਛਾ, ਅੱਛਾ।
ਤੇ ਮੈਂ ਕਿਹਾ ਚੱਲ ਸ਼ੰਮੀ ਕੱਲੀ ਆ ਤੇ ਚੱਲ ਤੂੰ ਆ ਜਾਏਂਗੀ ਲਾਗੇ ਤੇ ਦੋਵੇਂ ਜਣੀਆਂ ਲੱਗੀਆਂ ਰਹੋਗੀਆਂ ਵਾ।
ਹਾਂ।
ਸੁਖਮਨ ਦੇ ਨਾਲ ਫਿਰ ਲੱਗੇ ਰਹੋਗੇ। ਤੇਰੀ ਸੁਖਮਨ ਕਹਿੰਦੇ, ਹਾਂਜੀ, ਤੇਰੀ ਮਾਮੀ ਸੱਦ ਲਈ ਆਪਾਂ।
ਨੀਨੀ ਆਈ ਨਾਲ ਹੀ।
ਸਿਮਰਤ, ਸਾਹਿਲ ਨੂੰ ਆਵਾਜ਼ ਦੇ ਹਾਂ।
ਹਾਂਜੀ।
ਸ਼ੰਮੀ ਆ ਜਾ, ਕੀ ਕਰਦੀ ਆ?
ਓਏ, ਜਾਣਾ ਮਾਮੂ ਨਾਲ? ਹੈਂ?
ਓਏ।
ਹੋਰ ਭਾਬੀ, ਸੁਣਾਓ, ਠੀਕ ਠਾਕ?
ਹਾਂ।
ਭੂਆ ਜੀ ਹੋਣੀ, ਚਾਚੀ ਜੀ ਹੋਣੀ?
ਸਭ ਠੀਕ ਠਾਕ ਹੈ। ਚਾਚੀ ਤੇ ਗਏ ਆ, ਪੇਕੇ ਗਏ ਆ ਨਾ।
ਅੱਛਾ, ਅੱਛਾ।
ਹਾਂ, ਤੇ
ਕਦੋਂ ਦੇ?
ਦੋ ਕੱਲ ਗਏ ਆ ਜੇ ਨਾ।
ਅੱਛਾ, ਠੀਕ ਹੈ।
ਹਾਂ।
ਤੇ ਭੂਆ ਜੀ ਨੂੰ ਵੀ ਨਾਲ ਲੈ ਆਉਣਾ ਸੀ।
ਭੂਆ ਜੀ ਕਹਿੰਦੇ ਫਿਰ ਮੈਂ ਘਰ ਰਹਿੰਦੀ ਹਾਂ। ਮੈਂ ਕਿਹਾ ਚਲੋ ਮੈਂ ਹੋ ਕੇ ਆਉਂਦੀ ਹਾਂ, ਕਹਿੰਦੇ ਜਾਓ।
ਚਲੋ ਕੋਈ ਨਹੀਂ, ਫੇਰ ਕਿਸੇ ਦਿਨ
ਮੈਂ ਵੀ ਚੱਲਿਆ ਸੀ ਦੁਕਾਨ ਤੇ, ਤੇ ਮੈਨੂੰ ਕਹਿੰਦੀ ਇੱਥੇ ਇਹਨਾਂ ਦੇ ਘਰ ਛੱਡ ਜਾਓ ਸਿਮਰਤ ਘਰੇ। ਮੈਂ ਕਿਹਾ ਚੱਲ ਮੈਂ ਛੱਡ ਜਾਂਦਾ।
ਬੜਾ ਵਧੀਆ ਕੀਤਾ ਵੀਰੇ।
ਫਿਰ?
ਚੱਪਿਆਂ ਦੇ ਚੱਪੇ ਮੂੰਹ ਚ ਪਾਉਂਦੀ ਆ।
ਨਹੀਂ, ਰਾਤੀ ਕਢਾਉਂਦੀ ਹੁੰਦੀ ਆ।
ਲੈ ਹੋਰ ਦੱਸ, ਇਹ ਕੋਈ
ਦਿਨੇ ਤੇ ਤੂੰ ਕੰਮ ਕਾਰ ਲੱਗੀ ਰਹਿੰਦੀ ਹੁੰਦੀ ਆ।
ਹਾਂਜੀ। ਹੁਣੇ ਮੈਂ ਨਵਾ ਨਵੂ ਕੇ ਹਟੀ।
ਹੱਥ ਪਛਾਣਦੀ ਹੋ ਨਾ।
ਹਾਂ।
ਵੇਖ ਲੈ, ਤੇਰੇ ਵੱਲ ਵੇਖ ਕੇ, ਤੇਰੀ ਆਵਾਜ਼ ਸੁਣ ਕੇ ਨਾਲ ਹੀ ਆਈ, ਆਈ, ਆਈ।
ਦੁੱਧ ਲੱਭਣ ਡਈ ਉਹ ਵੇਖੋ।
ਸ਼ਮੀ, ਤੂੰ ਬੈਠੀ ਆ, ਉਹ ਘਰੋਂ ਰੋਟੀ ਪਾਣੀ ਖਾ ਕੇ ਆਏ ਕਿ ਨਹੀਂ? ਪੁੱਛ, ਰੋਟੀ ਰਾਟੀ ਲਾ, ਚਾਹ ਪਾਣੀ ਬਣਾ ਪੁੱਤ।
ਨਹੀਂ ਮੰਮੀ ਜੀ, ਮੈਂ ਚਾਹ ਧਰ ਕੇ ਆਈ ਆ।
ਨਹੀਂ, ਨਾਸ਼ਤਾ ਕਰਕੇ ਆਏ ਆਪਾਂ ਸ਼ਮੀ।
ਆਏ ਨਾ?
ਹਾਂ, ਹਾਂ,
ਨਾਸ਼ਤਾ ਕਰਕੇ।
ਚੱਲ ਚਾਹ ਬਣਾ, ਨਾਲ ਕੁਛ ਲਾਇਆ ਫਿਰ।
ਕੋਈ ਗੱਲ ਨਹੀਂ ਭਾਬੀ, ਜੇ ਨਹੀਂ ਰੋਟੀ ਖਾਧੀ ਮੈਂ ਬਣਾ ਲੈਣੀ ਆ।
ਨਾਸ਼ਤਾ ਵੀ ਕੀਤਾ, ਚਾਹ ਵੀ ਪੀਤੀ, ਬਸ ਇਹਨਾਂ ਨੇ ਮੈਨੂੰ ਛੱਡਣ ਆਏ ਤੇ ਕਹਿੰਦੇ ਮੈਂ ਸੁਖਮਨ ਨੂੰ ਵੇਖਣਾ, ਤਾਂ ਅੰਦਰ ਆ ਗਏ।
ਚੱਲ
ਤੇ ਜਾਓ ਹੁਣ ਜੇ ਜਾਣਾ ਤੇ।
ਮੈਂ ਚੱਲ ਜਾਂਦਾ ਵਾਂ, ਕੋਈ ਨਹੀਂ, ਏਡੀ ਕਾਹਲੀ ਕਿਉਂ ਪੈ
ਹਾਏ ਹਾਏ ਭਾਬੀ, ਬਹਿਣ ਦੋ 2 ਮਿੰਟ।
ਨਹੀਂ,
ਦੁਕਾਨ ਦਾ ਟਾਈਮ ਹੋਇਆ ਸ਼ਮੀ।
ਮੰਮੀ ਹੁੰਦੀ ਨਾ, ਫਿਰ ਮੈਂ ਉਹਨਾਂ ਨੂੰ ਬੁਲਾ ਲੈਣਾ ਸੀ, ਉਹ ਨਹੀਂ ਆ ਗਈ, ਤਾਂ ਮੈਂ ਚੱਲ ਸੀਮਾ ਨੂੰ ਬੁਲਾ ਲੈਂਦੀ ਹਾਂ।
ਹਾਂਜੀ, ਮੰਮੀ ਗਏ ਸੀ ਨਾਨਕੇ, ਕਹਿੰਦੇ ਮੈਂ ਵੀ ਮਿਲ ਆਵਾਂ ਉੱਧਰ।
ਚੰਗਾ ਕੀਤਾ ਚਲੇ ਗਏ।
ਸਿਮਰਤ, ਆ ਸੌਣ ਦੇ ਲੱਗਦੀ ਕੁੜੀਆ।
ਹਾਂਜੀ ਭਾਬੀ।
ਤੇ ਲੈ ਜਾ ਅੰਦਰ ਇਹਨੂੰ ਮੈਂ।
ਲਿਆਓ।
ਮੈਂ ਸਵਾ ਦਿੰਦੀ, ਕੋਈ ਨਹੀਂ। ਤੇ ਤੂੰ ਐਂ ਕਰ, ਤੂੰ ਵੀਰੇ ਲਾਗੇ 2 ਕੁ ਮਿੰਟ ਬਹਿ ਕੇ ਗੱਲਾਂ ਬਾਤਾਂ ਮਾਰ ਲੈ, ਇਹਨਾਂ ਨੇ ਹੁਣੇ ਚੱਲ ਜਾਣਾ ਈ ਦੁਕਾਨ ਤੇ।
ਸਾਹਿਲ ਗਿਆ ਕਿਤੇ?
ਹਾਂਜੀ ਵੀਰ ਜੀ, ਮੈਂ ਉਹਨਾਂ ਨੂੰ ਫੋਨ ਕੀਤਾ, ਕਹਿੰਦੇ ਰਾਸਤੇ 'ਚ ਆਂਦੇ ਆ।
ਅੱਛਾ, ਠੀਕ ਹੈ। ਹਾਂਜੀ। ਕਿੰਨਾ ਕੁ ਟਾਈਮ ਲੱਗੇਗਾ?
ਰਾਸਤੇ 'ਚ ਹੀ ਆਂਦੇ ਹੋਣੇ ਫਿਰ।
ਕਿਉਂਕਿ ਮੈਂ ਨਾ ਦੁਕਾਨ ਵੀ ਖੋਲਣੀ ਹੈ, ਮੈਂ ਕਿਹਾ ਚੱਲ ਉਹਨੂੰ ਮਿਲ ਕੇ ਜਾਨਾ।
ਕੋਈ ਗੱਲ ਨਹੀਂ ਵੀਰੇ, 2 ਮਿੰਟ ਹੁਣ ਵੇਟ ਕਰ ਲਓ, ਤੁਸੀਂ ਮਿਲ ਕੇ ਹੀ ਚੱਲ ਜਿਓ।
ਦੀਦੀ, ਚਾਹ ਦਾ ਦੇ ਲਓ।
ਹਾਂ, ਮੈਂ ਧਰੀ ਚਾਹ।
ਮੈਨੂੰ ਅਸੀਂ ਨਾਸ਼ਤਾ
ਬਹਿ ਜਾ, ਚਾਹ ਪੀ ਕੇ ਜਾਈਂ, ਨਾਸ਼ਤਾ ਕਰਕੇ ਖੋਲ੍ਹ, ਚਾਹ ਪੀ ਕੇ ਜਾਈਂ।
ਨਹੀਂ ਨਹੀਂ ਮਾਸੀ ਜੀ, ਕਿਸੇ ਚੀਜ਼ ਦੀ ਲੋੜ ਨਹੀਂ।
ਉਹ ਓਨਾ ਚਿਰ ਆ ਜਾਏਗਾ ਸਾਹਿਲ ਵੀ। ਲੱਕੀ ਪੁੱਤ, ਤੂੰ ਇੰਨਾ ਕਾਹਲਾ ਪਿਆ ਵਾ, ਕਿਤੇ ਜਾਣਾ ਵਾ ਕੰਮ?
ਹਾਂਜੀ, ਮੈਂ ਦੁਕਾਨ ਖੋਲਣੀ ਹੈ ਨਾ ਜਾ ਕੇ, ਮੈਂ ਤਾਂ ਹੀ ਕਹਿਣ ਡਿਆ ਸਾਹਿਲ ਨੂੰ ਮਿਲ ਕੇ ਜਾਵਾਂ।
ਚੱਲ ਕੋਈ ਗੱਲ ਨਹੀਂ, ਦੁਕਾਨ ਖੋਲ੍ਹਣੀ, ਅੱਧਾ ਘੰਟਾ ਲੇਟ ਖੋਲ੍ਹਣੀ, ਬਹਿ ਜਾ ਚੁੱਪ ਕਰਕੇ। ਆ ਜਾਂਦਾ ਸਾਹਿਲ।
ਉਹ ਆ ਗਏ ਸਾਹਿਲ।
ਲੈ ਭਾਜੀ ਆਏ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਸਾਹਿਲ?
ਵਧੀਆ ਵਧੀਆ, ਤੁਸੀਂ ਦੱਸੋ?
ਹੋਰ ਠੀਕ ਹੈ?
ਤੇ ਭਾਬੀ ਨੂੰ ਵੀ ਲੈ ਆਉਣਾ ਸੀ।
ਉਹ ਨਾਲ ਹੀ ਅੰਦਰ ਹੀ ਗਏ ਆ।
ਅੱਛਾ ਅੱਛਾ, ਅੰਦਰ ਆ।
ਹਾਂ,
ਤੁਸੀਂ ਕਿੱਥੇ ਚਲ ਗਏ? ਮੈਂ ਤੁਹਾਨੂੰ ਫੋਨ ਕਰਨ ਦੀ ਸੀ।
ਚੱਲ ਕੋਈ ਨਾ। ਸਾਹਿਲ, ਤੇਰੇ ਨਾਲ ਇੱਕ ਗੱਲ ਕਰਨੀ, ਇੱਧਰ ਆਈ।
ਦੱਸੋ।
ਆ ਜਾ ਯਾਰ।
ਇਹਨਾਂ ਨਾਲ ਕਿਹੜੀ ਗੱਲ ਕਰਨੀ ਹੈ?
ਪਤਾ ਨਹੀਂ।
ਇੱਕ ਗੱਲ ਕਰਨੀ, ਇੱਧਰ ਆਓ।
ਮੈਨੂੰ ਕੀ ਪਤਾ। ਉਹ ਸੱਚ, ਉਹ ਵੀਰੇ ਨਾਲ ਮੈਂ ਉਦੋਂ ਗੱਲ ਨਹੀਂ ਕੀਤੀ ਸੀ ਕਿ ਜਦੋਂ ਤੁਸੀਂ ਤੇ ਆਪਾਂ ਧੀਮਾਨ ਕਰਨਾ ਵਾ ਤੇ ਸਾਹਿਲ ਨੂੰ ਨਾਲ ਲੈ ਕੇ ਜਾਇਓ ਕੱਪੜਿਆਂ ਲਈ। ਮੇਰੇ ਹਿਸਾਬ ਨਾਲ ਉਹਨਾਂ ਬਾਰੇ ਗੱਲ ਕਰਨੀ ਹੋਣੀ ਆ।
ਪਤਾ ਨਹੀਂ ਕੀ ਗੱਲ ਕਰਨੀ, ਉੱਧਰ ਲੈ ਕੇ ਆਈ, ਇੱਧਰ ਆ, ਗੱਲ ਕਰੀਏ।
ਕੋਈ ਨਾ, ਆ ਜਾਂਦੇ ਆ।
ਚੱਲ ਲੱਗ ਜੂਗਾ ਪਤਾ ਕੀ ਕਹਿੰਦੇ ਆ।
ਕੋਈ ਖਾਸ ਗੱਲ ਕਰਨੀ ਸੀ?
ਕੋਈ ਨਹੀਂ, ਕਰਦੇ ਆ, ਬੈਠ ਜਾ। ਹੋਰ ਸੁਣਾ, ਕੰਮ ਕਾਰ ਠੀਕ ਹੈ?
ਕੰਮ ਕਾਰ ਚਲੋ ਮਹਾਰਾਜ ਦੀ ਕਿਰਪਾ ਹੀ ਆ, ਬੜਾ ਵਧੀਆ ਚੱਲਣ ਦਿਆ।
ਚਲੋ ਵਧੀਆ ਚਾਹੀਦਾ ਵਾ। ਅੱਛਾ ਯਾਰ, ਇੱਕ ਨਾ ਗੱਲ ਪੁੱਛਣੀ ਸੀ, ਗੁੱਸਾ ਤੇ ਨਹੀਂ ਕਰੇਂਗਾ?
ਨਹੀਂ ਨਹੀਂ, ਨਾਲੇ ਇਦਾਂ ਦੀ ਕਿਹੜੀ ਗੱਲ ਹੈ ਜਿਹੜਾ ਮੈਂ ਗੁੱਸਾ ਕਰੂੰਗਾ?
ਦੇਖ, ਆਪਣੇ ਦਿਮਾਗ ਵਿੱਚ ਗੱਲ ਉਹੋ ਜਿਹੀ ਨਾ ਲਿਆਈ ਨਾ, ਕਿਉਂਕਿ ਜਿਸ ਤਰ੍ਹਾਂ ਸਾਨੂੰ ਸਿਮਰਤ ਨੇ ਦੱਸਿਆ, ਮੈਂ ਤੈਨੂੰ ਉਹੀ ਕੁਝ ਪੁੱਛਣ ਲੱਗਾ ਵਾਂ।
ਸਿਮਰਤ ਨੇ ਕੀ ਦੱਸਿਆ ਤੁਹਾਨੂੰ?
ਸਿਮਰਤ ਨੇ ਇਹ ਦੱਸਿਆ ਸੀ ਵੀ ਜਿਹੜੀ ਗੁੜੀਆ ਨੂੰ ਚੈਨੀ ਪਾਉਣੀ ਆ ਨਾ, ਉਹ ਕਹਿੰਦਾ ਇਹ ਵੱਡੇ ਨਾਪ ਦੀ ਲਿਆਇਓ ਜਿਹੜੀ ਮੈਂ ਪਾ ਸਕਾਂ।
ਸਿਮਰਤ ਨੂੰ ਕਿਹਾ ਮੈਂ?
ਹੂੰ। ਜਿਹੜੇ ਅਸੀਂ ਤੈਨੂੰ ਕੱਪੜੇ ਦਿੱਤੇ ਸੀ ਨਾ, ਅਨਸਟਿਚ, ਅਸੀਂ ਆਪ ਹੀ ਦਿੱਤੇ ਸੀ। ਅਸੀਂ ਤੇ ਇਸ ਕਰਕੇ ਦਿੱਤੇ ਸੀ ਵੀ ਚੱਲ ਆਪਣੇ ਹਿਸਾਬ ਨਾਲ ਸਵਾ ਲੇਗਾ। ਤੇ ਉਹ ਤੇ ਸਿਮਰਤ ਨੇ ਦੱਸਿਆ ਵੀ ਸਾਹਿਲ ਇਹ ਕੱਪੜੇ ਪਾਉਂਦਾ ਹੀ ਨਹੀਂ, ਉਹ ਤੇ ਕਹਿੰਦਾ ਵੀ ਮੈਂ ਰੈਡੀਮੇਡ ਪਾਣੇ ਆ।
ਭਾਜੀ ਵੇਖੋ, ਜਿਹੜੀ ਵੀ ਤੁਹਾਡੇ ਮਨ ਵਿੱਚ ਗੱਲ ਆ ਨਾ, ਤੁਸੀਂ ਇੱਕ ਵਾਰੀ ਸਾਰੀ ਕਰ ਦਿਓ, ਫਿਰ ਮੈਂ ਤੁਹਾਨੂੰ ਸਾਰਿਆਂ ਦੇ ਜਵਾਬ ਦਊਂਗਾ। ਹੋਰ ਵੀ ਜੇ ਕੋਈ ਗੱਲ ਆ ਨਾ, ਤੁਸੀਂ ਬਸ ਝਿਜਕੋ ਨਾ, ਮੇਰੇ ਨਾਲ ਬਸ ਨਾ ਦਿਲ ਖੋਲ ਕੇ ਗੱਲ ਕਰ ਦਿਓ।
ਦੇਖ ਸਾਹਿਲ, ਹੈਗਾ ਤੇ ਤੂੰ ਆਪਣਾ ਹੀ ਆ, ਠੀਕ ਹੈ ਨਾ? ਮੈਂ ਤੇਰੇ ਨਾਲ ਤਾਂ ਇਸ ਕਰਕੇ ਗੱਲ ਕੀਤੀ ਵੀ ਚੱਲ ਜੇ ਤੈਨੂੰ ਕੋਈ ਵੀ ਡਿਮਾਂਡ ਹੈ ਨਾ, ਕੋਈ ਵੀ ਤੈਨੂੰ ਚੀਜ਼ ਚਾਹੀਦੀ ਆ, ਤੂੰ ਮੇਰੀ ਭੈਣ ਨੂੰ ਨਹੀਂ ਕਹਿਣਾ, ਤੂੰ ਸਿੱਧਾ ਆਣ ਕੇ ਮੈਨੂੰ ਕਹਿ, ਜਿਹੜੀ ਵੀ ਤੈਨੂੰ ਚੀਜ਼ ਦੀ ਲੋੜ ਆ।
ਬਸ ਭਾਜੀ ਆਹੀ ਗੱਲ ਸੀ ਨਾ, ਕੋਈ ਹੋਰ ਗੱਲ ਤਾਂ ਨਹੀਂ ਨਾ ਹੈਗੀ?
ਨਹੀਂ ਸਾਹਿਲ, ਹੋਰ ਵੀ ਗੱਲ ਹੈਗੀ ਆ।
ਤੇ ਮੈਂ ਤੁਹਾਨੂੰ ਕਹਿਣ ਦਿਆਂ ਭਾਜੀ, ਜਿਹੜੀ ਵੀ ਗੱਲ ਹੈ ਨਾ, ਤੁਸੀਂ ਦਿਲ ਖੋਲ ਕੇ ਕਰ ਦਿਓ, ਸੰਗੋ ਨਾ ਮੇਰੇ ਨਾਲ।
ਹੁਣ ਜਿਹੜੇ ਸੁਖਮਨ ਦੇ ਕੱਪੜੇ ਦਿੱਤੇ, ਜਿੰਨੇ ਵੀ ਅਸੀਂ ਗੋਦ ਭਰਾਈ ਦੇ ਨੋਗੇ ਦਿੱਤੇ, ਉਹ ਤੁਹਾਨੂੰ ਪਸੰਦ ਹੀ ਨਹੀਂ ਆਏ। ਫਿਰ ਤੁਸੀਂ ਇਹ ਵੀ ਗੱਲ ਕਹਿ ਤੀ ਵੀ ਸਾਨੂੰ ਬ੍ਰਾਂਡ ਚਾਹੀਦੇ ਆ। ਤੇ ਉਹ ਕੱਪੜੇ ਤੇ ਸਾਰੇ ਅਸੀਂ ਬ੍ਰਾਂਡ ਹੀ ਦਿੱਤੇ ਸੀ, ਤੇ ਕੋਈ ਸਸਤੇ ਤੇ ਹੈ ਨਹੀਂ ਜਿਹੜੇ ਆਪਾਂ ਤੁਹਾਨੂੰ ਸਸਤੇ ਲੈ ਕੇ ਦੇ ਦਿੱਤੇ।
ਦੇਖੋ ਭਾਜੀ, ਤੁਸੀਂ ਜੋ ਕਹਿਣਾ ਸੀ ਉਹ ਤੁਸੀਂ ਕਹਿ ਤਾ, ਹੁਣ ਮੇਰੀ ਵੀ ਸੁਣ ਲਓ। ਇਦਾਂ ਦਾ ਮੈਂ ਕੁਝ ਵੀ ਸਿਮਰਤ ਨੂੰ ਨਹੀਂ ਕਿਹਾ, ਇਹ ਤੁਹਾਨੂੰ ਆਪ ਪਤਾ ਵਾ। ਜਦੋਂ ਮੇਰਾ ਤੇ ਸਿਮਰਤ ਦਾ ਵਿਆਹ ਹੋਇਆ ਸੀ ਨਾ, ਤੁਸੀਂ ਮੈਨੂੰ ਕਿੰਨਾ ਕੁਝ ਦਿੱਤਾ ਸੀ। ਮੈਂ ਤੁਹਾਨੂੰ ਸਗੋਂ ਆਪ ਕਿਹਾ ਸੀ ਕਿ ਨਹੀਂ, ਮੈਨੂੰ ਕੁਝ ਵੀ ਨਹੀਂ ਚਾਹੀਦਾ। ਤੇ ਮੰਨ ਲਓ ਮੈਨੂੰ ਵੀ ਪਤਾ ਵਾ, ਮੈਨੂੰ ਵੀ ਸਿਮਰਤ ਨੇ ਦੱਸਿਆ ਕਿ ਤੁਹਾਡਾ ਥੋੜਾ ਕੰਮ ਕਾਰ ਘੱਟ ਚੱਲਣ ਦਿਆ ਵਾ। ਤੇ ਮੈਂ ਇਹ ਸਭ ਕੁਝ ਜਾਣਨ ਦੇ ਬਾਅਦ ਇਹ ਥੋੜੀ ਕਹਿਣਾ ਸੀ ਕਿ ਆਪਣੇ ਘਰੋਂ ਆ ਵੀ ਮੰਗਾ, ਉਹ ਵੀ ਮੰਗਾ। ਮੈਂ ਤਾਂ ਸਗੋਂ ਸਿਮਰਤ ਨੂੰ ਇਹ ਕਿਹਾ ਵਾ ਕਿ ਤੂੰ ਉਹਨਾਂ ਨੂੰ ਕਹਿ ਕਿਸੇ ਚੀਜ਼ ਦਾ ਭਾਰ ਨਾ ਸਮਝਿਓ, ਇਹ ਕੋਈ ਬਾਹਰਲਾ ਘਰ ਨਹੀਂ ਆ, ਆਪਣਾ ਹੀ ਘਰ ਆ। ਨਾਲੇ ਜੇ ਇੱਥੇ ਚਾਰ ਰਿਸ਼ਤੇਦਾਰ ਵੀ ਆਉਣਗੇ ਨਾ, ਤੇ ਆਪਾਂ ਜਿਵੇਂ ਉਹਨਾਂ ਨੂੰ ਹੈਂਡਲ ਕਰਨਾ ਕਰ ਲਾਂਗੇ। ਤੂੰ ਆਪਣੇ ਵੀਰੇ ਨੂੰ ਇਹ ਕਹਿ ਕਿਸੇ ਚੀਜ਼ ਦਾ ਬੋਝ ਨਾ ਲਓ, ਤੁਸੀਂ ਤਾਂ ਸਗੋਂ ਖਾਲੀ ਹੱਥ ਆ ਜਾਓ।
ਪਰ ਸਿਮਰਤ ਨੇ ਸਾਨੂੰ ਜਿਸ ਤਰ੍ਹਾਂ ਦੱਸਿਆ, ਆਪਾਂ ਤੇ ਤੈਨੂੰ ਤਾਂ ਕਰਕੇ ਪੁੱਛ ਲਿਆ।
ਵੇਖੋ ਭਾਜੀ, ਸਿੱਧੀ ਗੱਲ ਜੇ, ਸਿਮਰਤ ਨੇ ਕਿਹਾ ਹੋਊਗਾ ਆਪਣੇ ਵੱਲੋਂ, ਕਿਉਂਕਿ ਉਹਨੇ ਮੇਰੇ ਨਾਲ ਦੋ ਤਿੰਨ ਵਾਰੀ ਗੱਲ ਕੀਤੀ ਸੀ ਕਿ ਮੈਨੂੰ ਬੜਾ ਚਾਅ ਵਾ ਤੇ ਜਦੋਂ ਮੇਰਾ ਬੱਚਾ ਹੋਵੇ ਨਾ ਤੇ ਮੇਰੇ ਘਰ ਦੇ ਉਹਨਾਂ ਇਦਾਂ ਕਰਨਾ, ਇਦਾਂ ਇਦਾਂ ਕਰਕੇ ਮੇਰੇ ਘਰਲੇ ਵਾਸਤੇ ਸਾਰਾ ਕੁਝ ਲੈ ਕੇ ਆਉਣ। ਬਾਕੀ ਕਹਿਣਾ ਨਹੀਂ ਚਾਹੀਦਾ, ਉਹਦੇ ਮਨ ਦੀਆਂ ਇੱਛਾ ਸੀ ਉਹ ਸਾਰੀਆਂ ਤੇ ਉਹਨੇ ਮੇਰਾ ਨਾਂ ਲੈ ਕੇ ਤੁਹਾਡੇ ਨਾਲ ਕਰਤੀਆਂ।
ਨਹੀਂ ਚਲੋ, ਬੱਚੇ ਆਉਣ ਦੇ ਨਾਲ ਚਾਅ ਸਾਨੂੰ ਵੀ ਬਥੇਰਾ ਵਾ। ਅਸੀਂ ਆਪਣਾ ਵੀ ਜਿੰਨਾ ਜ਼ੋਰ ਵੱਧ ਤੋਂ ਵੱਧ ਲਾ ਦਿੰਦੇ ਆ, ਠੀਕ ਹੈ ਨਾ?
ਭਾਜੀ ਵੇਖੋ ਭਾਜੀ, ਆਪਾਂ ਫੰਕਸ਼ਨ ਤੇ ਕਰਨਾ ਹੀ ਆ, ਪਰ ਇਹ ਥੋੜੀ ਆ ਕਿ ਔਖੇ ਹੋ ਕੇ ਕਰ ਲੈਣਾ ਵਾ। ਹੁਣ ਹਰ ਇੱਕ ਦੀ ਕੰਡੀਸ਼ਨ ਕਦੀ ਮਾੜੀ ਹੁੰਦੀ ਆ, ਕਦੀ ਚੰਗੀ ਹੁੰਦੀ ਆ। ਹੁਣ ਇਹ ਥੋੜੀ ਆ ਕਿ ਤੁਹਾਡਾ ਕੰਮਕਾਰ ਘੱਟ ਆ ਤੇ ਅਸੀਂ ਤੁਹਾਡੇ ਤੇ ਬੋਝ ਪਾ ਦਈਏ ਇੰਨਾ। ਇਦਾਂ ਦਾ ਤੁਸੀਂ ਨਾ ਆਪਣੇ ਮਨ ਵਿੱਚ ਬਿਲਕੁਲ ਵੀ ਗੱਲ ਨਾ ਲਿਆਓ। ਮੈਂ ਸਿਮਰਤ ਨੂੰ ਕੁਝ ਵੀ ਨਹੀਂ ਕਿਹਾ, ਜੋ ਕੁਝ ਵੀ ਉਹਨੇ ਕਿਹਾ ਨਾ, ਉਹਨੇ ਆਪਣੇ ਵੱਲੋਂ ਕਿਹਾ ਤੁਹਾਨੂੰ। ਨਾਲੇ ਜੇ ਕੋਈ ਇਦਾਂ ਦੀ ਗੱਲ ਹੁੰਦੀ ਨਾ ਤੇ ਮੈਂ ਸਿਮਰਤ ਨੂੰ ਕੀ ਕਹਿਣਾ ਸੀ, ਸਾਫ਼ ਹੀ ਤੁਹਾਡੇ ਨਾਲ ਗੱਲ ਕਰ ਲੈਣੀ ਸੀ। ਤੁਹਾਨੂੰ ਪਤਾ ਹੀ ਆ, ਮੈਂ ਤੁਹਾਡੇ ਨਾਲ ਰਹਿਣਾ ਹੀ ਭਰਾਵਾਂ ਵਾਂਗੂ ਆ, ਮੈਂ ਤੁਹਾਨੂੰ ਆਪਣਾ ਵੱਡਾ ਭਰਾ ਸਮਝਦਾ ਵਾਂ।
ਵੇਖਾਂ ਭਲਾ ਚੱਲ ਗਏ। ਹਾਏ ਰੱਬਾ, ਅਜੇ ਤੱਕ ਸਾਹਿਲ ਲਾਗੇ ਬੈਠੇ ਆ। ਇਹਨਾਂ ਨੇ ਲੱਗਦਾ ਕੋਈ ਨਾ ਕੋਈ ਪੰਗਾ ਪਾ ਦੇਣਾ ਵਾ। ਘਰ ਉਹਨਾਂ ਨੇ ਫੰਕਸ਼ਨ ਰੱਖਣਾ ਵਾ ਤੇ ਆਪਣੀ ਲੀਲਾ ਪਾ ਕੇ ਬਹਿ ਜਾਂਦੇ ਆ। ਕੁੜੀ ਤੇ ਸੌਂ ਗਈ ਆ। ਕਹਿ ਕੇ ਨਾ ਆਵਾਂ ਇਹਨਾਂ ਨੂੰ ਵੀ ਜਾਓ ਹਾਂ ਦੁਕਾਨ ਤੇ ਟਾਈਮ ਸਿਰ, ਐਵੇਂ ਗੱਲ ਵੱਧਦੀ ਵੱਧ ਜਾਏਗੀ। ਫਿਰ ਮੰਮਾ ਨੇ ਬੋਲਣਾ ਵਾ ਵੀ ਜਦੋਂ ਮਨਾ ਕੀਤਾ ਸੀ ਤੇ ਨਾ ਗੱਲ ਕਰ, ਉਦੋਂ ਕਰ ਲੈਂਦੇ ਜਦੋਂ ਮੰਮਾ ਹੁੰਦੇ। ਮੈਨੂੰ ਮਾੜੀ ਜਿਹੀ ਚੱਦਰ ਦੇ ਕੇ ਨਾ ਤੇ ਕਹਿ ਕੇ ਆਉਂਦੀ ਆ।